ਉਹੀ ਗੱਲ ਉਹ ਜਿਵੇਂ ਉਹ ਕਹਿ ਰਿਹਾ ਪੁਲਿਸ ਵਾਲਾ ਬਲਵਿੰਦਰ ਵੀ ਕੀ ਕਰਤਾ ਤੁਸੀਂ ਗਾਲ ਕੱਢ ਕੇ ਕਹਿ ਰਿਹਾ ਵੀ ਤੁਸੀਂ ਕੀ ਪੁਲਿਸ ਦਾ ਫੜ ਲਿਆ ਅਜੀ ਤਾਂ ਹੱਥ ਬਾਚ ਨੇ ਮਾਰ ਕੇ ਖਪਾਤੇ ਹੁਣ ਤੁਸੀਂ ਦੇਖੋ ਵੀ ਜੇ ਮੇਰੇ ਵਰਗੇ ਬੰਦੇ ਨੂੰ ਇਸ ਤਰ੍ਹਾਂ ਹੀ ਚੱਕ ਕੇ ਲਾ ਜਾ ਕੇ ਕੁੱਟਮਾਰ ਕਰਕੇ ਬੰਦ ਕਰ ਸਕਦੇ ਆ ਠੀਕ ਆਹ ਦੇਖੋ ਇਹ ਆ ਦੇਖੋ ਇਹ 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 ਬੁਚੜ ਪ੍ਰਾਣੀ ਤੇ ਹੋਰ ਕੀ ਹੈ ਇਹ ਸਾਰੇ ਗੈਰ ਸਿੱਖ ਬੰਦੇ ਲਾਏ ਹੋਏ ਨੇ ਸਾਰਾ ਦਿੱਲੀ ਵਾਲਾਂ ਦਾ ਕੰਟਰੋਲ ਆ ਇਸੇ ਕਰਕੇ ਸਿੱਖਾਂ ਨੂੰ ਖਾਸ ਤੌਰ ਤੇ ਨਿਸ਼ਾਨਾ ਜਿਹੜਾ ਉਹ ਬਣਾਇਆ ਜਾ ਰਿਹਾ ਮਤਲਬ ਕਿ ਪਹਿਲਾਂ ਮੁਖੌਲ ਕੀਤਾ ਉਹਦੇ ਹੱਥ ਖੜੇ ਕਰਾਏ ਫਿਰ ਉਹਨੂੰ ਮੂਦਾ ਪਵਾ ਕੇ ਫਿਰ ਇਹਨਾਂ ਨੇ ਇੱਕ ਦੂਜੇ ਨੂੰ ਕਹਿ ਹਿਲਾ ਤੂੰ ਮਾਰਦਾ ਕਿ ਮੈਂ ਮਾਰਾਂ ਤੂੰ ਮਾਰਦਾ ਕਿ ਮੈਂ ਮਾਰਦਾ ਐਸ ਲੋਟ ਮੁੰਡੇ ਦੇ ਮੂਦਾ ਪਾ ਕੇ ਉਹਦੇ ਸਿਰ 'ਚ ਤਰੀ ਛਾਤੀ ਗੋਲੀਆਂ ਮਾਰ ਕੇ ਮਾਰਿਆ ਇਹਨਾਂ ਨੇ ਤੋਂ ਨਾਲੇ ਹੌਲਦਾਰ ਰੈਂਕ ਦੇ ਬੰਦੇ ਆ ਸ਼ਰਿਆਮ ਕਹਿ ਰਹੇ ਕੀ ਕਰ ਲੋਗੇ ਪੁਲਿਸ ਦਾ ਪੁਲਿਸ ਤਾਂ ਇਹੀ ਕਰਦੀ ਹੁੰਦੀ ਐ ਮੈਨੂੰ ਕਹਿ ਰਹੇ ਤੈਨੂੰ ਨਹੀਂ ਪਤਾ ਪੁਲਿਸ ਕੀ ਕਰ ਦਿੰਦੀ ਐ ਪੁਲਿਸ ਦਾ ਜਿਨ੍ਹਾਂ ਦੇ ਮੁੰਡਿਆਂ ਦੇ ਉੱਤੇ ਨੱਤਾ ਮਹਾਜ ਗੋਲੀਆਂ ਮਾਰੀਆਂ ਜਿਨ੍ਹਾਂ ਦੇ ਮੁੰਡੇ ਦਾ ਨੇ ਝੂਠੇ ਮੁਕਾਬਲੇ 'ਚ ਮਾਰੇ ਆ ਸਾਡੇ ਨਾਲ ਸੰਪਰਕ ਕਰੋ ਇਹ ਲੜਾਈ ਲਜਾਵਾਂਗੇ ਹੀ ਤੱਕ ਅਸੀਂ ਬਰਹੰਡੇ ਮੇਰੇ ਜਿਹੜੇ ਪੇਟ 'ਤੇ ਸੱਟਾਂ ਅਸੀਂ ਗੁੱਝੀਆਂ ਹਨਾ ਉਹਦਾ ਅਲਟਰਾਸਾਉਂਡ ਕਰਾਉਣ ਲਈ ਇੱਥੇ ਆਜਾਏ ਆ ਤੇ ਉਸੇ ਦੇਖੋ ਵੀ ਕੱਲ ਪਰਸੋਂ ਰਾਤ ਦੀ ਘਟਨਾ ਹਾਲੇ ਤੱਕ ਕੋਈ ਕਾਰਵਾਈ ਨਹੀਂ ਰੁੱਕ ਕੇ ਗਏ ਨੂੰ ਵੀ ਕਿੰਨਾ ਸਮਾਂ ਹੋ ਗਿਆ ਕੋਈ ਬਿਆਨ ਨਹੀਂ ਲੈਣ ਆ ਰਿਹਾ ਕੋਈ ਕਾਰਵਾਈ ਨਹੀਂ ਕਰ ਰਿਹਾ ਜਿਹਨਾਂ ਸ਼ਰ੍ਹਾਂ ਇਹ ਗੁੰਡਾਗਰਦੀ ਬੁਰਸ਼ਾ ਕਰਦੀ ਹੈ ਪੁਲਸ ਦੀ ਤੇ ਸਰਕਾਰ ਦੀ ਕਾਰਨ ਬੜਾ ਸਾਫ਼ ਹੈ ਰੋਜ਼ ਤੁਸੀਂ ਦੇਖਦੇ ਹੋ ਵੀ ਰੋਜ਼ ਲੱਤਾਂ 'ਚ ਗੋਲੀਆਂ ਪੰਜ ਚਾਰ ਦੇ ਮਾਰ ਦਿੰਦੇ ਆ ਗੈਂਗਸਟਰ ਕਹਿ ਕੇ ਸਮਗਲਰ ਕਹਿ ਕੇ ਲੱਤ 'ਚ ਗੋਲੀ ਮਾਰ ਦਿੰਦੇ ਆ ਜਮ ਆ ਰਹੀ ਦਿੰਦੇ ਜਾਂ ਨਹੀਂ ਮਾਰ ਦਿੰਦੇ ਕਿੰਨੇ ਮੁੰਡੇ ਇਹਨਾਂ ਨੇ ਪਿਛਲੇ ਆ 2 2.5 ਸਾਲ ਦੇ ਵਿੱਚ ਜਿਹੜੇ ਪੰਜਾਬ ਦੇ ਵਿੱਚ ਖਾਸ ਤੌਰ ਤੇ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਸਿੱਖਾਂ ਦੇ ਮੁੰਡੇ ਗੈਂਗਸਟਰ ਕਹਿ ਕੇ ਮਾਰੇ ਜਾ ਰਹੇ ਆ ਸਿੱਖਾਂ ਦੇ ਮੁੰਡਾਂ ਦੀ ਲੱਤਾਂ ਚ ਗੋਲੀਆਂ ਮਾਰੀਆਂ ਜਾ ਰਿਆ ਆ ਤੁਹਾਨੂੰ ਮੈਂ ਦਿਖਾਉਣਾ ਆ ਦੇਖੋ ਆ ਹਾਲਾਤ ਦੇਖੋ ਕਿਹੜੇ ਆ ਆ ਇੱਕ ਆ ਦੇਖੋ ਇਹ ਕੱਲ ਕੱਲ ਦੀ ਵੀਡੀਓ ਆ ਇਹ ਖੜਡ ਦੀ ਵੀਡੀਓ ਆ ਉਹ ਦੇਖੋ ਕਿਵੇਂ ਇੱਕ ਬੀਬੀ ਨੂੰ ਆ ਦੇਖੋ ਪੁਲਿਸ ਵਾਲਾ ਕਿਵੇਂ ਇਹ ਆਓ ਦੇਖੋ ਇਹ ਆ ਦੇਖੋ ਇਹ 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 ਬੁਚੜ ਪ੍ਰਾਣੀ ਤੇ ਹੋਰ ਕੀ ਐ ਇਹ ਇਹ ਗੱਲਾਂ ਆਪਾਂ ਕਰਦੇ ਆਂ ਵੀ 80 90 ਦੇ ਦੌਰ ਦੇ ਵਿੱਚ ਜਿਵੇਂ ਹਜ਼ਾਰਾਂ ਨੌਜਵਾਨਾਂ ਦਾ ਨੇ ਕੋ-ਕੋ ਕੇ ਇਸ ਪੁਲਿਸ ਨੇ ਮਾਰੇ ਆ ਨਾ ਬੁਚੜਾਂ ਨੇ ਮਾਰਿਆ ਸਰਕਾਰ ਨੇ ਉਹਦੇ ਮਰਵਾਏ ਆ ਉਦੋਂ ਤਾਂ ਵੱਧ ਚੁੱਕਿਆ ਗੁੰਡਾ ਰਾਜ ਐ ਇਸ ਵੇਲੇ ਤੁਸੀਂ ਦੇਖੋ ਵੀ ਜੇ ਮੇਰੇ ਵਰਗੇ ਬੰਦੇ ਨੂੰ ਇਸ ਤਰ੍ਹਾਂ ਇਹ ਚੱਕ ਕੇ ਲਾ ਜਾ ਕੇ ਕੁੱਟਮਾਰ ਕਰਕੇ ਬੰਦ ਕਰ ਸਕਦੇ ਆ ਕੋਈ ਮਰਜ਼ੀ ਕਹਾਣੀ ਕੱਢ ਦੇਣ ਇਹਦਾ ਕਹਿ ਰਹੀ ਹੈ ਪੁਲਿਸ ਉੱਤੇ ਸ਼ਰਿਆ ਮੈਨੂੰ ਉਹ ਬਰਵਿੰਦਰ ਸਿੰਘ ਨੇ ਕਿਹਾ ਜਿਹੜਾ ਜਿਹਦੀ ਹੁਣ ਪਿੱਛੇ ਆ ਕੇ ਖੜ ਗਿਆ ਪ੍ਰਸ਼ਾਸਨ ਸਾਰਾ ਉਹਨੂੰ ਬਚਾਉਣ ਤੇ ਲੱਗਿਆ ਹੋਇਆ ਉਹ ਜਾਦਵਿੰਦਰ ਸਿੰਘ ਤੇ ਬਰਵਿੰਦਰ ਸਿੰਘ ਜਿਹੜੇ ਦੋ ਨਾਲੇ ਹੌਲਦਾਰ ਰੈਂਕ ਦੇ ਬੰਦੇ ਆ ਸ਼ਰਿਆਮ ਕਹਿ ਰਹੇ ਕੀ ਕਰ ਲੋਗੇ ਪੁਲਿਸ ਦਾ ਪੁਲਿਸ ਤਾਂ ਇਹੀ ਕਰਦੀ ਹੁੰਦੀ ਹੈ ਮੈਨੂੰ ਕਹਿ ਰਿਹਾ ਤੈਨੂੰ ਨਹੀਂ ਪਤਾ ਪੁਲਿਸ ਕੀ ਕਰ ਦਿੰਦੀ ਹੈ ਪੁਲਿਸ ਦੇ ਹੱਥ ਬਹੁਤ ਲੰਮੇ ਆ ਕੀ ਕਰਾ ਲੋਗੇ ਸਾਡਾ ਜਾਨੇ ਇੱਥੋਂ ਤੱਕ ਇੱਥੋਂ ਸਾਫ਼ ਹੁੰਦੀਆਂ ਨੇ ਗੱਲਾਂ ਵੀ ਰੋਜ਼ ਪੁਲਿਸ ਬੰਦੇ ਮਾਰ ਰਹੀ ਹੈ ਇਹਦਾ ਕਾਰਨ ਕੀ ਹੈ ਜਿੰਨੇ ਵੀ ਉੱਚ ਅਧਿਆਆਂ ਤੇ ਬੰਦੇ ਬੈਠੇ ਆ ਕੋਈ ਅਫਸਰ ਬੈਠੇ ਕੋਈ ਸਿੱਖ ਹੈਗਾ ਸਾਰੇ ਗੈਰ ਸਿੱਖ ਬੰਦੇ ਲਾਏ ਹੋਏ ਨੇ ਸਾਰਾ ਦਿੱਲੀ ਵਾਲਿਆਂ ਦਾ ਕੰਟਰੋਲ ਆ ਇਸੇ ਕਰਕੇ ਸਿੱਖਾਂ ਨੂੰ ਖਾਸ ਤੌਰ ਤੇ ਨਿਸ਼ਾਨਾ ਜਿਹੜਾ ਉਹ ਬਣਾਇਆ ਜਾ ਰਿਹਾ ਪੱਗਾਂ ਵੀ ਲਾਈਆਂ ਜਾ ਰਹੀਆਂ ਸਿੱਖਾਂ ਦੇ ਮੁੰਡੇ ਹੀ ਮਾਰੇ ਜਾ ਰਹੇ ਰਾਤਾਂ ਪਹਾਂਚ ਵੀ ਗੋਲੀਆਂ ਮਾਰੀਆਂ ਜਾ ਰਹੀਆਂ ਆ ਢਿੰਗ ਸਿੰਘ ਕੁੱਟਿਆ ਗਿਆ ਕੱਲ ਉਹਦੇ ਘਰ ਵਾਲੀ ਕੁੱਟੀ ਗਈ ਢਿੰਗ ਸਿੰਘ ਦੇ ਜੋ ਸਿੱਖ ਨਿਸ਼ਾਨੇ ਤੇ ਐ ਇਹ ਜਿਹੜੀ ਨਸਲਕੁਸ਼ੀ ਇੱਕ ਤਰ੍ਹਾਂ ਦੀ ਇਹ ਸ਼ਾਸਤ੍ਰੀਨ ਕੀਤੀ ਜਾ ਰਹੀ ਹੈ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਜੇ ਤੁਸੀਂ ਐਵੇਂ ਬੈਠੇ ਰਹੇ ਨਾ ਆ ਸਾਡੇ ਅਰਗਾਂ ਨੂੰ ਇਹਨਾਂ ਨੇ ਹੱਥ ਪਾ ਲਿਆ ਜਾਂ ਹੋਰ ਬੰਦਿਆਂ ਨੂੰ ਹੱਥ ਪਾ ਲਿਆ ਜਾਂ ਮਾਰ ਰਹੇ ਨੇ ਮਾਰਨਾ ਇਹਨਾਂ ਲਈ ਬੰਦਾ ਬਹੁਤ ਤੁਸੀਂ ਇਹ ਦੇਖੋ ਦਰਿੰਦਗੀ ਦੇਖੋ ਜਿੱਦੇ ਪਟਿਆਲੇ ਮਾਰਿਆ ਨਾ ਮੁੰਡਾ ਉਹਨਾਂ ਨੇ ਜਿਹੜੇ ਮੁੰਡੇ ਨੇ ਪੱਚਾ ਚੱਕਿਆ ਸੀ ਤੇ ਇਹਨਾਂ ਨੇ ਝੂਠਾ ਮੁਕਾਬਲਾ ਕੀਤਾ ਜਿਵੇਂ ਨਾ ਸ਼ਿਕਾਰ ਹੀ ਨਹੀਂ ਸ਼ਿਕਾਰ ਖੇਡਦੇ ਤੇ ਸ਼ਿਕਾਰ ਖੇਡਣ ਜਾਂਦੇ ਆ ਤੁਸੀਂ ਕਹਿੰਦੇ ਵੀ ਤੁਸੀਂ ਨਿਸ਼ਾਨਾ ਉਹਗਲਾ ਉਹ ਕਹਿੰਦਾ ਤੂੰ ਲਾ ਨਿਸ਼ਾਨਾ ਸ਼ਿਕਾਰ ਦੇ ਤੂੰ ਲਾ ਨਿਸ਼ਾਨਾ ਸ਼ਿਕਾਰ ਦੇ ਉਵੇਂ ਇਹਨਾਂ ਨੇ ਐ ਮਤਲਬ ਕਿ ਪਹਿਲਾਂ ਮੁਖੌਲ ਕੀਤਾ ਉਹਦੇ ਹੱਥ ਖੜੇ ਕਰਾਏ ਫਿਰ ਉਹਨੂੰ ਮੂਦਾ ਪਵਾ ਕੇ ਫਿਰ ਇਹਨਾਂ ਨੇ ਇੱਕ ਦੂਜੇ ਨੂੰ ਕਹਿਵਲ ਤੂੰ ਮਾਰਦਾ ਕਿ ਮੈਂ ਮਾਰਾਂ ਤੂੰ ਮਾਰਦਾ ਕਿ ਮੈਂ ਮਾਰਦਾ ਐ ਲੋਟ ਮੁੰਡੇ ਦੇ ਮੂਦਾ ਪਾ ਕੇ ਉਹਦੇ ਸਿਰ 'ਚ ਤਰੀ ਛਾਤੀ ਗੋਲੀਆਂ ਮਾਰ ਕੇ ਮਾਰਿਆ ਇਹਨਾਂ ਨੇ ਓਦੋਂ ਬਾਅਦ ਸੁਣ ਲਓ ਬਾਈ ਜੀ ਓਦੋਂ ਬਾਅਦ ਸੁਣੋ ਇਹ ਇਹ ਜਦੋਂ ਝੂਠਾ ਮੁਕਾਬਲਾ ਹੁੰਦਾ ਪੰਜਾਬ ਦਾ ਡੀਜੀਪੀ ਟਵੀਟ ਕਰਕੇ ਆ ਆ ਦੀ ਪੁਲਿਸ ਨੂੰ ਹਲਾਸ਼ੇਰੀ ਚੰਦਾ ਬਹੁਤ ਵਧੀਆ ਕੰਮ ਕੀਤਾ ਪੰਜਾਬ ਦਾ ਮੁੱਖ ਮੰਤਰੀ ਟਿਵੀਡ ਕਰਕੇ ਵਧਾਈ ਦਿੰਦਾ ਡੀਜੀਪੀ ਡਿਸਕਾਂ ਦੇ ਨਾਲ ਸਨਮਾਨਿਤ ਕੀਤੇ ਜਾਂਦੇ ਆ ਜਿਹੜੇ ਬੰਦੇ ਝੂਠੇ ਮੁਕਾਬਲੇ ਕਰ ਰਹੇ ਨੇ ਪੰਜਾਬ ਦੇ ਸਾਡੇ ਮੁੰਡਿਆਂ ਨੂੰ ਮਾਰ ਰਹੇ ਆ ਉਹਨਾਂ ਦਾ ਨਾਂ ਰਾਸ਼ਟਰਪਤੀ ਅਵਾਰਡ ਲਈ ਨਾਮਜ਼ਦ ਕਰਕੇ ਭੇਜਿਆ ਜਾਂਦਾ ਦੇਖੋ ਹੈਰਾਨੀ ਦੀ ਗੱਲ ਕੀ ਚੱਲ ਕੀ ਰਿਹਾ ਪੰਜਾਬ 'ਚ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਕਹਿੰਦਾ ਵੀ ਜੇ ਤੁਸੀਂ ਅੱਜ ਵੀ ਅਸੀਂ ਚੁੱਪ ਕਰਕੇ ਬੈਠੇ ਰਹੇ ਨਾ ਤਾਂ ਆਉਣ ਵਾਲਾ ਸਮਾਂ ਇੱਥੇ ਕਿਸੇ ਲਈ ਵੀ ਚੰਗਾ ਨਹੀਂ ਹੈਗਾ ਜਿਹਨੂੰ ਮਰਜ਼ੀ ਚੱਕ ਕੇ ਮਾਰ ਕੇ ਖਪਾ ਦੇਣਗੇ ਕਿੰਨੇ ਖਪਾਏ ਅੱਗੇ ਕੀ ਉਹੀ ਗੱਲ ਉਹ ਕਹਿ ਰਿਹਾ ਪੁਲਿਸ ਵਾਲਾ ਬਲਵਿੰਦਰ ਵੀ ਕੀ ਕਰਤਾ ਤੁਸੀਂ ਗਾਲ ਕੱਢ ਕੇ ਕਹਿ ਰਿਹਾ ਵੀ ਤੁਸੀਂ ਕੀ ਪੁਲਿਸ ਦਾ ਫੜ ਲਿਆ ਅਸੀਂ ਤਾਂ ਐ ਹੱਥ ਬਾਜ ਚਨੇ ਮਾਰ ਕੇ ਖਪਾਤੇ ਹੁਣ ਮਾਰੀ ਜਾਂਦੇ ਰੋਲਾ ਤੁਸੀਂ ਪਾ ਕੇ ਬਹਿ ਜਾਓ ਤੁਸੀਂ ਕਰ ਦੋਗੇ ਕਿਸ ਦਾ ਤਾਂ ਇਹ ਇਹ ਸਾਨੂੰ ਉੱਠਣਾ ਪੈਣਾ ਨਹੀਂ ਕੱਲ ਨੂੰ ਜਿਹਨੂੰ ਮਰਜ਼ੀ ਚੱਕ ਕੇ ਕੁੱਟ ਮਾਰ ਕਰ ਦੇਣਗੇ ਉਹਦਾ ਉੱਥੇ ਪਤਾ ਮਾਹੌਲ ਕੀ ਕਰ ਰਿਹਾ ਸਾਨੂੰ ਕਰ ਰਿਹਾ ਕਹਿੰਦੇ ਇੱਥੇ ਆਉਂਦੇ ਆ ਤੁਹਾਡੇ ਅਰਗੇ ਛੱਤਰ ਵੀ ਭੇਰਦੇ ਆ ਪੈਸੇ ਵੀ ਲੈਣੇ ਆ ਤੇ ਚੂੰ ਵੀ ਨਹੀਂ ਕਰਨ ਹੁੰਦੇ ਹੋ ਹੀ ਰਿਹਾ ਲੋਕਾਂ ਨਾਲ ਖਬਰਾਂ ਕਿੰਨੇ ਕ ਬੰਦੇ ਜਿਹੜੇ ਵਿਚਾਰੇ ਅਹੀਂ ਚੁੱਪ ਕਰਕੇ ਕੁੱਟ ਖਾ ਕੇ ਤੇ ਪੈਸੇ ਦੇ ਕੇ ਚੁੱਪ ਕਰ ਜਾਂਦੇ ਆ ਸੋ ਮੈਂ ਆਵਾਜ਼ ਬੁਲੰਦ ਕਰਦਾ ਰਹੂੰਗਾ ਪਹਿਲਾਂ ਵੀ ਸੀ ਨਾ ਜਿੰਨਾ ਚਿਰ ਸਾਹ ਚੱਲਦੇ ਆ ਨਾ ਇਹ ਦੱਬ ਸਕਣ ਪਰ ਮੈਂ ਲੋਕਾਂ ਨੂੰ ਕਹਿੰਦਾ ਸਾਥ ਦਿਓ ਯਾਰ ਨਾਲ ਖੜੋ ਇਹ ਮਸਲਾ ਜੇ ਬੁਰਸ਼ਾਗਰਦੀ ਰੋਕਣੀ ਆ ਗੁੰਡਾਗਰਦੀ ਰੋਕਣੀ ਆ ਘਾਨ ਰੋਕਣਾ ਜਿਹੜੀ ਆ ਪੁਲਿਸ ਸਟੇਟ ਬਣ ਗਈ ਆ ਜਿਹੜਾ ਜ਼ਬਰ ਹੋ ਰਿਹਾ ਇਹਦੇ ਖਿਲਾਫ ਸੀ ਆਉਣ ਵਾਲੇ ਦਿਨਾਂ 'ਚ ਪੱਟੇ ਕੱਟਦਾ ਕਾਲ ਦੇ ਰਹੇ ਆ ਪੰਜਾਬ ਦੇ ਲੋਕਾਂ ਨੂੰ ਫੀਲ ਕਰ ਰਹੇ ਆ ਵੀ ਉੱਠ ਕੇ ਜਿੰਨੇ ਪਰਿਵਾਰ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਜਿੰਨੇ ਪਰਿਵਾਰ ਜਿਨ੍ਹਾਂ ਦੇ ਮੁੰਡਿਆਂ ਦੇ ਉੱਤੇ ਰੱਤਾ ਮਹਾਜ ਗੋਲੀਆਂ ਮਾਰੀਆਂ ਜਿਨ੍ਹਾਂ ਦੇ ਮੁੰਡੇ ਦਾ ਨੇ ਝੂਠੇ ਮੁਕਾਬਲੇ 'ਚ ਮਾਰੇ ਆ ਸਾਡੇ ਨਾਲ ਸੰਪਰਕ ਕਰੋ ਇਹ ਲੜਾਈ ਲਜਾਵਾਂਗੇ ਹੀ ਤੱਕ ਕਹਾਣੀ ਕੀ ਸੀ ਪੁਰਾਣੀ ਕਹਾਣੀ ਬਾਈ ਮੈਂ ਕੱਲ ਵੀ ਵਿਸਤਾਰ ਨਾਲ ਦੱਸੀ ਆ ਵੀ ਗੱਡੀ ਨੇ ਦੋ ਤਿੰਨ ਵਾਰੀ ਸਾਨੂੰ ਓਵਰਟੇਕ ਕੀਤਾ ਫਿਰ ਦੁਬਾਰ ਗਾਲ ਕੱਢ ਕੇ ਗਏ ਆ ਫਿਰ ਅਸੀਂ ਮਗਰ ਲਾਈ ਉਹਨਾਂ ਨੇ ਚੌਂਕੀ 'ਚ ਲਾਤੀ ਗੱਡੀ ਉਹ ਕਨੇ ਸੀ ਮਲਾਜਮਾ ਟੱਕੇ ਹੋਏ ਦਾਰੂ ਦੇ ਆ ਬਈ ਅਸੀਂ ਕਹਿ ਰਹੇ ਕਿ ਅਸੀਂ ਮਲਾਜਾ ਕਰਾਇਆ ਪਰ ਕੋਈ ਇਹ ਤੁਸੀਂ ਇਹ ਦੇਖੋ ਇਹ ਕਹਿੰਦਾ ਮੈਂ ਅਸੀਂ ਮਲਾਜਾ ਕਰਾਇਆ ਜਿਹੜੇ ਡਾਕਟਰ ਕੋਲ ਮੇਰਾ ਮੈਡੀਕਲ ਕਰਾਉਣ ਗਏ ਆ ਸਾਡੀ ਸੁਣੀ ਨਹੀਂ ਗਈ ਉੱਥੇ ਖਿੱਚੀ ਦਾ ਫਿਰਦੇ ਆ ਅੱਛਾ ਆਪ ਡੀਐਸਪੀ ਮੰਨ ਰਿਹਾ ਹੈ ਕਿ ਉੱਥੇ ਸਾਡੀ ਪਾਰਟੀ ਚੋਂ ਆਏ ਸੀ ਮੁੰਡੇ ਟੇਕ ਚੰਦ ਨਾ ਆਉਂਦਾ ਇਹਨਾਂ ਦਾ ਕੋਈ ਪੁਲਿਸ ਵਾਲਾ ਰਟਾਇਰ ਹੋਇਆ ਉਹਦੀ ਪਾਰਟੀ ਚ ਵਾਏ ਸੀ ਫਿਰ ਮੈਂ ਐਸਐਸਪੀ ਨੂੰ ਰਾਤ ਨੂੰ ਫੋਨ ਕਰਦਾ ਉਸੇ ਰਾਤ ਹੀ ਜਦੋਂ ਮੈਂ ਚੌਂਕੀ ਤੋਂ ਵਾਪਸ ਆਉਣਾ ਮਾ ਜੀ ਐਂ ਕਰਕੇ ਤੁਹਾਡਾ ਸਾਰਾ ਚੌਂਕੀ ਵਾਲੇ ਮਲਾਜ਼ਮ ਡੱਕੇ ਹੋਏ ਆ ਸ਼ਰਾਬ ਨਾਲ ਜਿਹੜੇ ਸਾਡੇ ਬੰਦੇ ਨੂੰ ਸਾਨੂੰ ਗਾਲ ਕੱਢ ਕੇ ਗੱਡੀ ਲੈ ਕੇ ਗਿਆ ਪਹ ਜਾ ਕੇ ਉਹ ਵੀ ਥੋੜੇ ਮੁਲਾਜ਼ਮ ਲੱਕੇ ਹੋਇਆ ਮੁਲਾਜ਼ਾ ਕਰਾਓ ਕੋਈ ਨਹੀਂ ਕਾਰਵਾਈ ਹੋਣੀ ਹੈ ਉਹ ਤਾਂ ਆਪ ਹੀ ਡੀਐਸਪੀ ਕਹਿੰਦਾ ਵੀ ਕਲੀਨ ਚਿੱਟ ਦੇ ਦੀ ਡਾਕਟਰਾਂ ਨੇ ਜਿਹੜੇ ਡਾਕਟਰ ਅੱਜ ਉਹਨਾਂ ਨੂੰ ਕਲੀਨ ਚਿੱਟ ਦੇ ਰਿਹਾ ਵੀ दारू ਨਹੀਂ ਪੀਤੀ ਤੇ ਸਾਨੂੰ ਲੱਗਦਾ ਵੀ ਮੇਰਾ ਉਹ ਡਾਕਟਰ ਬਰਨਾਲੇ ਵਾਲੇ ਮੇਰਾ ਕੋਈ ਕੋਈ ਮੇਰੀ ਸੱਟ ਲਿਖ ਦਿੰਦੇ ਵੀ ਸੱਟ ਲੱਗੀ ਆ ਤੁਸੀਂ ਦੱਸ ਦਿਓ ਕੁੱਟਮਾਰ ਹੋਈ ਕਿੱਥੇ ਹੋਈ ਇਸ ਕਰਕੇ ਆ ਦਿਖਾਇਆ ਮੈਂ ਕੱਲ ਨਿਸ਼ਾਨ ਸਾਰੇ ਦਿਖਾਇਆ ਗਲਤ ਤੇ ਮੇਰੇ ਨਿਸ਼ਾਨ ਹੈ ਤੁਸੀਂ ਦੇਖੋ 20 ਬੰਦੇ ਹਲਕੇ ਕੁੱਤੇਆਂ ਨੂੰ ਚੁੰਬੜਦੇ ਆ ਕੇ ਬੰਦੇ ਨੂੰ 20 ਬੰਦੇ ਕੋਈ ਬਾਹ ਫੜਦਾ ਕੋਈ ਇੱਥੇ ਗਾਲ ਤੋਂ ਇੱਥੋਂ ਦੱਬਿਆ ਜਾਂਦਾ ਮੈਨੂੰ ਇਹ ਗਾਲ ਜਿਹਨੇ ਆ ਬੰਦੇ ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਆ ਗਾਲ ਦੱਬਦੇ ਆ ਬੰਦੇ ਦਾ ਆ ਕੇ ਕੋ ਡੱਤ ਤੋਂ ਫੜ ਕੇ ਕੜੀਸ ਦਾ 20 ਬੰਦੇ ਇੱਕ ਬੰਦੇ ਨੂੰ ਚੁੰਬੜਦੇ ਕਿੰਨੀ ਦਰਿੰਦਗੀ ਨਾਲ ਚੁੰਬੜਦੇ ਆ ਮੈਂ ਇਹਨਾਂ ਨੂੰ ਇਹ ਵੀ ਪੁੱਛਿਆ ਮੈਂ ਕਿਹ ਗੁੰਡਾਗਰ ਦੀ ਆ ਕਹਿੰਦੇ ਹਾਂ ਅਸੀਂ ਪੁਲਿਸ ਵਾਲੇ ਵਰਦੀ 'ਚ ਗੁੰਡੇ ਹੁੰਨੇ ਆ ਇਹ ਸ਼ਬਦ ਮੈਨੂੰ ਬੋਲੇ ਮੈਂ ਕਿਹਾ ਯਾਰ ਮੈਨੂੰ ਦੱਸੋ ਜੇ ਮੈਂ ਮੰਨ ਲਓ ਮੈਂ ਗੁੰਾਹਗਰ ਹੁੰਦਾ ਮੈਂ ਉੱਥੇ ਗਏ ਆਸੇ ਫੱਟ ਵਾਲੇ ਜਾਂਦਾ ਮੈਨੂੰ ਛੋੜੇ ਐਸਪੀ ਡੀ ਨੂੰ ਥੋੜੇ ਐਸਐਸਪੀ ਨੂੰ ਥੋੜੇ ਆਪਣੇ ਨੂੰ ਅ ਪੰਡਰੌਰ ਰੂਮ ਤੇ ਮੈਨੂੰ ਫੋਨ ਕਰਨ ਦੀ ਲੋੜ ਸੀ ਵੀ ਆਹ ਘਟਨਾ ਹੋਈ ਐ ਮੈਂ ਕਿਉਂ ਲਖਾਉਂਦਾ ਮੈਂ ਪਾਸੇ ਹੀ ਨਿਕਲ ਜਾਂਦਾ ਤੁਸੀਂ ਨਾਕਰੇ ਹੱਥ ਦਿੱਤਾ ਮੈਂ ਰੁਕ ਗਿਆ ਜੇ ਮੈਂ ਕੋਈ ਚੋਰ ਹੁੰਦਾ ਮੇਰੇ ਕੋਈ ਗੁਨਾਹ ਕੀਤਾ ਹੁੰਦਾ ਤਾਂ ਮੈਂ ਨਾਕੇ ਦਿਨ ਰੁਕਦਾ ਮੈਂ ਹੋਰ ਕਿਸੇ ਪਾਸੇ ਟਲ ਜਾਂਦਾ ਮੈਂ ਰੋਕਿਆ ਤੁਹਾਨੂੰ ਪੁੱਛਿਆ ਦੱਸੋ ਕੀ ਗੱਲ ਐ ਇਸੇ ਕਰਕੇ ਮੈਂ ਲੈ ਹੋਇਆ ਸੀ ਉੱਥੇ ਮੈਂ ਕਹਿੰਦਾ ਐਂ ਨਹੀਂ ਪਤਾ ਕਹਿ ਦਿੰਦਾ ਜੀ ਇੱਥੇ ਸਾਡੀ ਵਰਦੀ ਪਾੜ ਗਿਆ ਜੀ ਆ ਕੇ ਇਹਨਾਂ ਨੇ ਚੌਕੀ ਤੇ ਹਮਲਾ ਕਰਤਾ ਇਹ ਤਾਂ ਮੈਂਟਲ ਹੁੰਦਾ ਕਹਾਣੀ ਬਣਾਉਣ ਲੱਗੇ ਤਾਂ ਲਾਈਵ ਹੋਣ ਤੋਂ ਬਾਅਦ ਫੜਿਆ ਤੁਹਾਨੂੰ ਉਸ ਤੋਂ ਬਾਅਦ ਉਹਨਾਂ ਨੇ ਆ ਕੇ ਸਾਡਾ ਫੋਨ ਵੀ ਖੋਲਿਆ ਇਹ ਮੁੰਡੇ ਕੋਲ ਫੋਨ ਸੀਗਾ ਇਹਦੀ ਕੁੱਟਮਾਰ ਕਰਕੇ ਫੋਨ ਖੋਗੋ ਲੈ ਵਿੱਚ ਹੀ ਕੱਟਿਆ ਗਿਆ ਉਸ ਤੋਂ ਬਾਅਦ ਉਹ ਢੰਡੇ ਆਏ ਹੋ ਕਿ ਇਸ ਦੇ ਉਹ ਢੰਡੇ ਦਾ ਮੈਂ ਇਹ ਵੀਰੇ ਅਲਟਰਾ ਸਾਊਂਡ ਕਰਾ ਕੇ ਆ ਦੱਸ ਜਿਹੜੀ ਸਕੈਨ ਕਰਾ ਕੇ ਜਿੰਨੀਆਂ ਵੀਰੇ ਅੰਦਰੂਨੀ ਸੱਟਾਂ ਨੇ ਉਹ ਕਰਾ ਕੇ ਉਹ ਮੈਡੀਕਲ ਮੈਰਾ ਜਿਹੜਾ ਉੱਥੇ ਮੈਂ ਰਾਮਪੁਰੇ ਦਾਖਲ ਹੋਇਆ ਵਾ ਐਕਸਰੇ ਵਗੈਰਾ ਮੇਰੇ ਠੀਕ ਹੋ ਗਿਆ ਉਹ ਸਾਰੀ ਜਿਹੜੀ ਕਾਨੂੰਨੀ ਕਾਰਵਾਈ ਆ ਮੈਂ ਉਹ ਪਰਚਾ ਮੈਂ ਰੁਕਾ ਪੇ ਚੁੱਕੇ ਆ ਇਨਾਂ ਨੂੰ ਪਰ ਹਾਲੇ ਤੱਕ ਉਹ ਰੁੱਕੇ ਤੇ ਕੋਈ ਕਾਰਵਾਈ ਨਹੀਂ ਕੋਈ ਸੁਣਵਾਈ ਨਹੀਂ ਕੋਈ ਬਿਆਨ ਨਹੀਂ ਇਹਦਾ ਇੱਕ ਪਾਸੇ ਤਾਂ ਤੁਸੀਂ ਦੇਖੋ ਇਹ ਕਾਨੂੰਨ ਹੈ ਕਿ ਇੱਕ ਜ਼ੀਰੋ ਐਫ ਆਈ ਆਰ ਵੀ ਹੈ ਕਿਸੇ ਵੀ ਥਾਣੇ ਦੇ ਵਿੱਚ ਕਿਸੇ ਵੀ ਜਿੰਨੇ ਤੁਸੀਂ ਜਾ ਕੇ ਕਿਸੇ ਵੀ ਸਟੇਟ ਦੇ ਵਿੱਚ ਕਰਾ ਸਕਦੇ ਹੋ ਤੇ ਅੱਜ ਦੋਹ ਕਿਹੜੀ ਜ਼ੀਰੋ ਐਫ ਆਈ ਆਰ ਮੈਂ ਸ਼ਰ੍ਹਾਂ ਨਾ ਲੈ ਰਿਹਾ ਵੀ ਆਹ ਬੰਦਿਆ ਨੇ ਤਸ਼ੱਦਦ ਕੀਤਾ ਆ ਮੇਰ ਨਾਲ ਘਟਨਾ ਹੋਈ ਆ ਮੇਰੀਆਂ ਸੱਤਾਂ ਨਿਸ਼ਾਨ ਉਹਦੇ ਹੋਣ ਦੇ ਬਾਵਜੂਦ ਵੀ ਉੱਥੇ ਕੋਈ ਕਾਰਵਾਈ ਨਹੀਂ ਹੋਈ ਕੋਈ ਸੁਣਵਾਈ ਨਹੀਂ ਕੋਈ ਆਇਆ ਹੀ ਤੱਕ ਨਹੀਂ ਹੈ ਗੱਲ ਤੱਕ ਬੰਦਾ ਤੇ ਕਿੱਥੋਂ ਹਿਸਾਬ ਦੀ ਉਮੀਦ ਰੱਖ ਲਾਂਗੇ ਵੀ ਕੱਲ ਨੂੰ ਕੋਈ ਆਮ ਬੰਦੇ ਨੂੰ ਹਿਸਾਬ ਮਿਲ ਜੂਗਾ ਅਗਲੀ ਸਾਡੀ ਇਹੀ ਹੈ ਸਾਰਾ ਨਾ ਰੈਲ ਕਰਕੇ ਗੁਲਾਮ ਅਸ਼ਤਰਾ ਕਰਕੇ ਆਉਣ ਵਾਲੇ ਦਿਨਾਂ ਵਿੱਚ ਵੱਡੀ ਕਾਰ ਰਚਦਾ ਲਸਤਾ ਰੋਕਾਂਗੇ ਉਸ ਜਬਰ ਦੇ